ਖਬਰ ਹੈ ਰਜਿਸਟਰੀ ਤੇ ਕਲਰਕਾਂ ਤੇ ਸਰਕਾਰ ਨੇ ਹੁਣ ਸਿਕੰਜਾ ਜਿਹੜਾ ਉਹ ਕੱਸਿਆ ਤਹਿਸੀਲਾਂ ਤੋਂ ਰਿਸ਼ਵਤ ਖੋਰੀ ਖਤਮ ਕਰਨ ਦੇ ਲਈ ਇਹ ਵੱਡਾ ਫੈਸਲਾ ਸਰਕਾਰ ਵੱਲੋਂ ਲਿਆ ਗਿਆ ਲੰਬੇ ਸਮੇਂ ਤੋਂ ਤਾਇਨਾਤ ਰਜਿਸਟਰੀ ਕਲਰਕਾਂ ਦੇ ਹੁੜਾ ਤਬਾਦਲਿਆਂ ਦੇ ਹੁਕਮ ਕੀਤਾ ਗਏ ਨੇ ਤਾਂ 7 ਸਾਲਾਂ ਤੋਂ ਘੱਟ ਸੇਵਾ ਵਾਲੇ ਨੌਜਵਾਨ ਸਾਂਭਣਗੇ ਕਲਰਕਾਂ ਦੀ ਪਦਵੀ ਤਾਂ ਮਾਲ ਵਿਭਾਗ ਦੇ ਵਧੀਕ ਮੁਖ ਸਕੱਤਰ ਅਨੁਰਾਗ ਵਰਮਾ ਨੇ ਇਹ ਹੁਕਮ ਜਾਰੀ ਕੀਤੇ ਨੇ ਸੀਨੀਅਰ ਅਧਿਕਾਰੀਆਂ ਦੇ ਨਾਲ ਇੱਕ ਬੈਠਕ ਕੀਤੀ ਸੀ ਜਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਰਜਿਸਟਰੀ ਕਲਰਕਾਂ ਤੇ ਸਰਕਾਰ ਵੱਲੋਂ ਹੁਣ ਸਿਕੰਜਾ ਕੱਟਿਆ ਗਿਆ ਮਾਲ ਵਿਭਾਗ ਦੇ ਵਿਧਿਕ ਮੁਖ ਸਕੱਤਰ ਅਨੁਰਾਗ ਵਰਮਾ ਨੇ ਹੁਕਮ ਜਾਰੀ ਕੀਤੇ ਨੇ ਤਾਂ ਤਹਿਸੀਲ ਤੋਂ ਰਿਸ਼ਵਤਕ ਕੋਰੀ ਜੜੀਆ ਉਹ ਖਤਮ ਕਰਨ ਦੇ ਲਈ ਇਹ ਵੱਡਾ ਫੈਸਲਾ ਲਿਆ ਗਿਆ ਇਸ ਫੈਸਲੇ ਦੇ ਵਿੱਚ ਲੰਬੇ ਸਮੇਂ ਤੋਂ ਤੈਨਾਤ ਜੋ ਰਜਿਸਟਰੀਆਂ ਤੇ ਕਲਰਕਾਂ ਦੇ ਤਬਾਦਲਿਆਂ ਤੇ ਜਿਹੜੇ ਨੇ ਉਹ ਹੁਕਮ ਕੀਤੇ ਗਏ ਨੇ ਤਾ ਸੀਨੀਅਰ ਅਧਿਕਾਰੀਆਂ ਦੇ ਨਾਲ ਜਿਹੜੇ ਕਿ ਮਾਲ ਮਾਲ ਵਿਭਾਗ ਦੇ ਵਧੀਕ ਮੁਖ ਸਕੱਤਰ ਅਨੁਰਾਗ ਵਰਮਾ ਨੇ ਮੈਟਾ ਕੀਤੀ ਸੀ ਤਦ ਜਿਸ ਤੋਂ ਬਾਅਦ ਇਹ ਫੈਸਲਾ ਜਿਹੜਾ ਆ ਇਹ ਲਿਆ ਗਿਆ